ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਪੀ ਆਰ, ਬ੍ਰਾਹਮਣ ਵੈਸ਼ਨੋ ਲੜਕਾ ਹੈ। ਏਰੀਆ ਤਹਿਸੀਲ ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਜਨਮ ਉੱਨੀ ਸੌ ਪਚਾਨਵੇਂ ਦਾ ਹੈ। ਕੱਦ ਛੇ ਫੁੱਟ ਦੋ ਇੰਚ ਹੈ। ਸਟੱਡੀ ਇਹਨਾਂ ਨੇ business management B B A degree Canada, Surrey, Vancouver ਤੋਂ ਕੀਤੀ ਹੈ ਜੀ। ਬਤੌਰ ਕੰਪਨੀ ਵਿੱਚ ਮੈਨੇਜਰ ਜੋਬ ਕਰਦੇ ਹਨ। ਪਿਤਾ ਸਰਕਾਰੀ ਜੋਬ ਤੋਂ ਬਾਅਦ ਪੈਨਸ਼ਨਰ ਹਨ ਜੀ। ਮਾਤਾ ਹਾਊਸਵਾਈਫ ਹੈ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ, ਬੀਐਸਸੀ ਨਰਸਿੰਗ ਹੋਵੇ, ਫਿਜ਼ੀਓਥੈਰੇਪੀ ਹੋਵੇ ਜਾਂ ਲੈਬ ਟੈਕਨੀਸ਼ੀਅਨ ਹੋਵੇ, ਬੀਡੀਐਸ ਜਾਂ ਸੀਏ ਕੀਤੀ ਹੋਵੇ, ਪੰਜਾਬ, ਇੰਡੀਆ ਜਾਂ ਕੈਨੇਡਾ ਤੋਂ ਹੋਵੇ, ਅਪਰ ਕਾਸਟ ਨੋ ਬਾਰ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਮੰਗਲੀਕ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੁਮਾਰ, ਕਾਸਟ ਮਲਹੋਤਰਾ, ਪ੍ਰਾਈਵੇਟ ਜੋਬ ਕਰਦੇ ਨੇ ਖਰੜ ਵਿੱਚ, ਸ਼ੋਰੂਮ ਵੀ ਹੈ ਜੀ ਇਹਨਾਂ ਦਾ ਆਪਣਾ। ਜਨਮ ਬਾਨਵੇਂ ਦਾ ਹੈ, ਕੱਦ ਪੰਜ ਫੁੱਟ ਛੇ ਇੰਚ ਹੈ, ਏਰੀਆ ਖਰੜ, ਸਟੱਡੀ ਪਲੱਸ ਟੂ ਹੈ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੀ ਮੰਗਲਿਕ ਹੀ ਹੋਵੇ, ਐਸਸੀ ਕਾਸਟ ਨਹੀਂ ਚਾਹੀਦੀ ਜੀ ਇਹਨਾਂ ਨੂੰ, ਚੁੰਨੀ ਚੜਾਵਾ ਕਰਨਾ ਹੈ। ਅੰਮ੍ਰਿਤਧਾਰੀ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜਨਮ ਅੱਠ ਦੋ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਡੇਢ ਇੰਚ ਹੈ। ਪੜ੍ਹਾਈ ਐਮਏ ਮਿਊਜ਼ਿਕ ਕੀਤੀ ਜੀ ਇਹਨਾਂ ਨੇ, ਕੰਮ ਮਿਊਜ਼ਿਕ ਟੀਚਰ ਨੇ। ਇਨਕਮ ਤਿੰਨ ਲੱਖ ਪਰ ਐਨੂਅਲ ਹੈ ਜੀ ਇਹਨਾਂ ਦੀ। ਵੈਜੀਟੇਰੀਅਨ ਬੇਟਾ ਹੈ। ਫਾਦਰ ਫਾਰਮਾਸਿਸਟ ਨੇ, ਮਦਰ ਵਰਕਿੰਗ ਹੈ ਜੀ। ਦੋ ਭੈਣਾਂ ਨੇ, ਇੱਕ ਵਿਆਹੀ ਹੋਈ ਹੈ ਜੀ। ਟੈਲੀਫੋਨ ਨੰਬਰ ਦਿੱਤੇ ਗਏ ਹਨ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ ਉੱਨੀ ਸੌ ਚੁਰਾਨਵੇਂ ਦਾ, ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਜੀ ਇੰਡੀਆ ਤੋਂ, Diploma social service worker in Canada Toronto ਤੋਂ ਕੀਤਾ ਹੈ ਜੀ। ਇਹਨਾਂ ਦਾ ਇੱਕ ਭਰਾ ਕੈਨੇਡਾ ਪੀਆਰ ਹੈ, ਦੂਜਾ ਭਰਾ ਤੇ ਮਾਤਾ ਪਿਤਾ ਇੰਡੀਆ ਹਨ। ਇਹਨਾਂ ਨੂੰ ਵਧੀਆ ਪੜ੍ਹਿਆ ਲਿਖਿਆ ਕੈਨੇਡਾ ਪੀਆਰ ਲੜਕੇ ਦੀ ਲੋੜ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਾਤ ਜੱਟ ਸਿੱਖ, ਗੋਤਰ ਮੁਹਾਰ, ਨਾਮ ਕੌਰ, ਡੇਟ ਆਫ ਬਰਥ ਹੈ ਜੀ ਪੱਚੀ ਮਾਰਚ ਉੱਨੀ ਸੌ ਬਾਨਵੇਂ ਦਾ, ਕੱਦ ਪੰਜ ਫੁੱਟ ਚਾਰ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਐਸਸੀ ਕੰਪਿਊਟਰ ਸਾਇੰਸ ਕੀਤੀ ਹੈ ਜੀ। ਪਿਤਾ ਜੀ ਪੀਡਬਲਿਊਡੀ ਵਿੱਚ ਸਰਕਾਰੀ ਨੌਕਰੀ ਕਰਦੇ ਸਨ ਤੇ ਹੁਣ ਰਿਟਾਇਰ ਹਨ। ਮਾਤਾ ਜੀ ਹਾਊਸਵਾਈਫ ਨੇ। ਪਰਿਵਾਰ ਕੋਲ ਜ਼ਮੀਨ ਪੰਜ ਕਿੱਲੇ ਹੈ। ਲੜਕੀ ਚਾਰ ਭੈਣਾਂ ਨੇ ਜੀ, ਦੋ ਭੈਣਾਂ ਸ਼ਾਦੀਸ਼ੁਦਾ ਹਨ, ਇੱਕ ਭਰਾ ਉਹ ਸ਼ਾਦੀਸ਼ੁਦਾ ਹੈ ਤੇ ਇਟਲੀ ਵਿੱਚ ਹੈ ਜੀ, ਜ਼ਿਲ੍ਹਾ ਤਰਨਤਾਰਨ ਹੈ ਜੀ। ਮੁੰਡਾ ਇਹਨਾਂ ਨੂੰ ਵੈਸ਼ਨੋ ਚਾਹੀਦਾ ਹੈ ਜੀ ਤੇ ਐਨ ਆਰ ਆਈ ਹੋਵੇ ਇਟਲੀ ਦਾ, ਏਰੀਆ ਤਰਨਤਾਰਨ ਜਾਂ ਅੰਮ੍ਰਿਤਸਰ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ।
ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜੱਟ ਸਿੱਖ ਹੈ ਜੀ ਕਾਸਟ ਇਹਨਾਂ ਦੀ। ਡੇਟ ਆਫ ਬਰਥ ਹੈ ਜੀ ਚਾਰ ਸਤੰਬਰ ਉੱਨੀ ਸੌ ਅਠਾਨਵੇਂ ਦਾ। ਹਾਈਟ ਛੇ ਫੁੱਟ ਹੈ ਜੀ। ਗ੍ਰੈਜੂਏਸ਼ਨ ਬੀਕਾਮ ਕੀਤੀ ਹੋਈ ਜੀ ਇਹਨਾਂ ਨੇ। ਸਿਟੀ ਹੈ ਜੀ ਬਰੈਂਪਟਨ, ਓਨਟਾਰੀਓ। ਕੰਮ ਕਰਦੇ ਜੀ ਗੈਸ ਏਜੰਸੀ ਮੈਨੇਜਰ ਨੇ। ਦਸ ਸਾਲ U S A visa as well. Family ਵਿੱਚ mom, dad, sister and grandmother ਨੇ ਜੀ। ਸਿਸਟਰ ਲਿਵਿੰਗ ਇਨ ਕੈਨੇਡਾ ਰਹਿੰਦੇ ਨੇ ਜੀ ਉਹ। ਡਿਸਟ੍ਰਿਕਟ ਤਰਨਤਾਰਨ ਹੈ ਜੀ। ਲੈਂਡ ਇਹਨਾਂ ਕੋਲ ਛੇ ਏਕੜ ਹੈ ਜੀ। ਇਹਨਾਂ ਦੀ ਮੰਗ ਹੈ ਕਿ ਕੁੜੀ ਸੋਹਣੀ, ਜਵਾਨ ਤੇ ਪੀਆਰ ਹੋਵੇ ਜੀ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੀ ਹੋਵੇ ਤੇ ਪੀਆਰ ਹੋਵੇ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਕਾਸਟ ਤੁਲੀ ਹੈ ਜੀ, ਸਿੱਖ ਖੱਤਰੀ ਬੁਆਏ ਹੈ। ਜਨਮ ਉਨੱਤੀ ਜੂਨ ਉੱਨੀ ਸੌ ਸਤਾਨਵੇਂ ਦਾ ਹੈ। ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਏਰੀਆ ਇਹਨਾਂ ਦਾ ਟਾਂਡਾ, ਹੁਸ਼ਿਆਰਪੁਰ ਹੈ ਜੀ, ਪੰਜਾਬ। ਡਿਪਲੋਮਾ ਕੀਤਾ ਜੀ ਇਹਨਾਂ ਨੇ ਦੋ ਸਾਲ ਦਾ ਕੰਪਿਊਟਰ ਕੋਰਸ ਫਰੋਮ ਕੈਨੇਡਾ ਤੋਂ। ਮੂਵ ਟੂ ਕੈਨੇਡਾ ਸਿੰਸ ਦੋ ਹਜ਼ਾਰ ਸਤਾਰਾਂ। ਬਰੈਂਪਟਨ, ਕੈਨੇਡਾ ਵਿੱਚ ਰਹਿ ਰਹੇ ਜੀ। ਆਪਣਾ ਘਰ ਹੈ ਇਹਨਾਂ ਦਾ। ਕੈਨੇਡਾ ਸਿਟੀਜ਼ਨਸ਼ਿਪ ਮਿਲੀ ਜੀ ਇਹਨਾਂ ਨੂੰ। ਇੱਕ ਯੰਗਰ ਬ੍ਰਦਰ ਹੈ ਜੀ who completed medical studies in Canada and works as a registered nurse in a Canadian hospital. Father wholesale cloth merchant ਨੇ ਜੀ ਟਾਂਡਾ, ਹੁਸ਼ਿਆਰਪੁਰ ਵਿੱਚ। ਮਦਰ ਹਾਊਸਵਾਈਫ ਹੈ। ਕੰਮ ਇਹ ਕਰਦੇ ਜੀ ਟਰੱਕ ਡਰਾਈਵਰ ਦਾ। ਇਨਕਮ ਇਹਨਾਂ ਦੀ ਦਸ ਹਜ਼ਾਰ Canadian dollars monthly. Telephone number ਦਿੱਤਾ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ ਜੀ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ ਉੱਨੀ ਸੌ ਛਿਆਨਵੇਂ ਦਾ, ਕੱਦ ਪੰਜ ਫੁੱਟ ਸੱਤ ਇੰਚ ਹੈ, ਕਾਸਟ ਅਰੋੜਾ, ਕੈਨੇਡੀਅਨ ਸਿਟੀਜ਼ਨ ਹੈ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੈ ਤਿੰਨ ਸਾਲ business diploma in finance and ਦੋ ਸਾਲ practical nursing diploma in Canada. Work ਕਰਦੇ ਨੇ ਜੀ, currently working as registered practical nurse, R P N, L P N. Vegetarian ਹੈ ਜੀ ਲੜਕਾ। Currently living Halifax, Canada. Telephone number ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕੈਨੇਡਾ ਸਿਟੀਜ਼ਨ ਹੈ ਜੀ, ਕੁਆਰੀ ਹੈ, ਏਰੀਆ ਲੁਧਿਆਣਾ। ਜਨਮ ਪੰਦਰਾਂ ਗਿਆਰਾਂ ਬਾਨਵੇਂ ਦਾ ਹੈ ਜੀ। ਪੜ੍ਹਾਈ ਇਹਨਾਂ ਨੇ ਐਮਐਸਸੀ ਇਨ ਫਿਜ਼ਿਕਸ ਵਿੱਚ ਕੀਤੀ ਹੈ ਜੀ, ਸਪੈਸ਼ਲਾਈਜੇਸ਼ਨ ਇਨ ਇਲੈਕਟ੍ਰੋਨਿਕਸ। ਇੱਕ ਭਰਾ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਕੁਆਰਾ ਹੈ। ਰਵਿਦਾਸੀਆ ਸਿੱਖ ਕਾਸਟ ਹੈ ਇਹਨਾਂ ਦੀ। ਕੱਦ ਪੰਜ ਫੁੱਟ ਪੰਜ ਇੰਚ ਹੈ। ਬੈਂਕ ਵਿੱਚ ਨੌਕਰੀ ਹੈ ਜੀ ਇਹਨਾਂ ਦੀ ਕੈਨੇਡਾ ਵਿੱਚ। ਕੰਮ ਘਰ ਤੋਂ ਆਨਲਾਈਨ ਕਰਦੇ ਨੇ। ਪੰਜਾਹ ਹਜ਼ਾਰ ਡਾਲਰ ਤੋਂ ਸੱਠ ਹਜ਼ਾਰ ਡਾਲਰ ਸਾਲਾਨਾ ਹੈ ਜੀ ਇਹਨਾਂ ਦੀ। ਲੜਕਾ ਕੈਨੇਡਾ ਦਾ ਇਹਨਾਂ ਨੂੰ ਸਿਟੀਜ਼ਨ ਜਾਂ ਪੀਆਰ ਚਾਹੀਦਾ ਹੈ ਜੀ, ਚਾਹੇ ਵਰਕ ਪਰਮਿਟ ਤੇ ਵੀ ਹੋਵੇ। ਮਾਲਵੇ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਚੰਗਾ ਪੜ੍ਹਿਆ ਲੜਕਾ ਵੀ ਸੰਪਰਕ ਕਰ ਸਕਦਾ ਹੈ ਜੀ। ਸਿਰਫ ਰਵਿਦਾਸੀਏ ਸਿੱਖ ਹੀ ਸੰਪਰਕ ਕਰਨ ਜੀ, ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ ਇੱਕ ਪੰਜ ਉੱਨੀ ਸੌ ਛਿਆਨਵੇਂ ਦਾ, ਅਰਲੀ ਚਾਈਲਡਹੁੱਡ ਟੀਚਰ ਨੇ। ਪੜ੍ਹਾਈ ਬੀ I T ਕੀਤੀ ਹੈ ਜੀ ਇਹਨਾਂ ਨੇ, ਗ੍ਰੈਜੂਏਟ ਡਿਪਲੋਮਾ ਇਨ ਐਜੂਕੇਸ਼ਨ। ਕੱਦ ਪੰਜ ਫੁੱਟ ਦੋ ਇੰਚ ਹੈ। ਫੈਮਿਲੀ ਵਿੱਚ ਮੋਮ ਹੈ, ਇੱਕ ਬ੍ਰਦਰ ਹੈ, sister in law, their children. Dad deceased in army. Caste Prajapati ਹੈ। ਫੈਮਿਲੀ ਬਿਜ਼ਨਸ ਹੈ ਇੰਡੀਆ ਵਿੱਚ। ਦੋ ਹਜ਼ਾਰ ਸਤਾਰਾਂ ਤੋਂ ਆਸਟ੍ਰੇਲੀਆ ਵਿੱਚ ਹੈ। ਇਹਨਾਂ ਨੇ ਪੀ ਆਰ ਅਪਲਾਈਡ ਫॉर ਸਿਟੀਜ਼ਨਸ਼ਿਪ ਵਾਸਤੇ ਕੀਤਾ ਹੋਇਆ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ ਤੇਈ ਗਿਆਰਾਂ ਉੱਨੀ ਸੌ ਇਕਾਨਵੇਂ ਦਾ ਹੈ ਜੀ। ਟਾਈਮ ਚਾਰ ਏ ਐਮ। ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਕਾਸਟ ਖੱਤਰੀ ਹੈ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, ਬੀਏ ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਓਨਲੀ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਵਾਲੇ ਸੰਪਰਕ ਕਰਨ। ਨੋ ਕਾਸਟ ਬਾਰ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ ਚੌਦਾਂ ਨਵੰਬਰ ਉੱਨੀ ਸੌ ਤਰਾਨਵੇਂ ਦਾ ਹੈ ਜੀ। ਬਰਥ ਟਾਈਮ ਸੱਤ ਵੱਜ ਕੇ ਅੱਠ ਏ ਐਮ। ਗ੍ਰੈਜੂਏਸ਼ਨ ਕੀਤੀ ਜੀ ਇਹਨਾਂ ਨੇ ਬੀਕਾਮ। ਮੋਨਾ ਪੰਜਾਬੀ ਹੈ ਜੀ, ਅਨਮੈਰਿਡ ਹੈ। ਵਰਕ ਕਰਦੇ ਨੇ ਜੀ, working in Swiss Beauty Cosmetic Limited as a e-commerce manager ਨੇ। ਸੈਲਰੀ ਇਹਨਾਂ ਦੀ ਦਸ ਲੱਖ ਪਰ ਐਨੂਅਮ ਹੈ ਜੀ। ਹਾਈਟ ਛੇ ਫੁੱਟ ਹੈ, ਏਰੀਆ ਦਿੱਲੀ ਹੈ। ਫਾਦਰ ਨਹੀਂ ਹਨ ਜੀ, ਮਦਰ ਹਾਊਸਵਾਈਫ ਹੈ। ਕਾਸਟ ਧੀਮਾਨ ਤਰਖਾਨ ਨੇ ਜੀ, ਪਿਓਰ ਵੈਜੀਟੇਰੀਅਨ ਨੇ। ਇੱਕ ਯੰਗਰ ਬ੍ਰਦਰ ਹੈ ਜੀ, ਅਨਮੈਰਿਡ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ, well cultured, good looking, simple life partner ਚਾਹੀਦਾ ਹੈ ਜੀ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਚੁੰਨੀ ਚੜਾਵਾ ਕਰਨਾ ਹੈ ਜੀ, ਆਨੰਦ ਕਾਰਜ ਕਰਨਾ ਹੈ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ। ਨੇਮ ਸਿੰਘ ਮੋਂਗਾ, ਮੈਰਿਡ ਨਹੀਂ ਹਨ ਜੀ। ਡੇਟ ਆਫ ਬਰਥ ਤੇਈ ਅੱਠ ਉੱਨੀ ਸੌ ਛਿਆਸੀ ਹੈ ਜੀ। ਟਾਈਮ ਐਂਡ ਬਰਥ ਹੈ ਜੀ ਸੱਤ ਪੰਦਰਾਂ ਪੀ ਐਮ। ਏਰੀਆ ਮਲੋਟ ਹੈ ਜੀ। ਮੰਗਲੀਕ ਨਹੀਂ ਹੈ। ਹਾਈਟ ਹੈ ਪੰਜ ਫੁੱਟ ਛੇ ਇੰਚ, ਕਾਸਟ ਸਿੱਖ ਅਰੋੜਾ। ਇਹਨਾਂ ਨੇ ਬੀਏ ਕੀਤੀ ਹੈ ਜੀ ਫਰੋਮ ਇੰਡੀਆ ਤੋਂ ਐਂਡ ਡਿਪਲੋਮਾ ਫਰੋਮ ਆਸਟ੍ਰੇਲੀਆ ਤੋਂ ਕੀਤਾ ਹੈ ਜੀ। ਕੰਮ ਇਹਨਾਂ ਦਾ ਟਰਾਂਸਪੋਰਟੇਸ਼ਨ ਦਾ ਹੈ ਜੀ ਆਸਟ੍ਰੇਲੀਆ ਵਿੱਚ। ਪੈਕੇਜ ਇਹਨਾਂ ਦਾ ਨੱਬੇ ਹਜ਼ਾਰ ਡਾਲਰ ਹੈ ਜੀ। ਭਰਾ ਕੋਈ ਨਹੀਂ ਹੈ ਜੀ, ਦੋ ਭੈਣਾਂ ਨੇ ਜੀ, ਦੋਨੋਂ ਮੈਰਿਡ ਨੇ। ਫਾਦਰ ਦਾ ਬਿਜ਼ਨਸ ਹੈ ਜੀ, ਆਇਰਨ ਮਰਚੈਂਟ ਨੇ। ਮਦਰ ਹਾਊਸਵਾਈਫ ਹੈ ਜੀ, ਇਹਨਾਂ ਦੀ ਆਪਣੀ ਹੈ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕੀ ਨਾਈਸ ਹੋਵੇ ਜੀ, who respect elders, know how to cook, supportive ਹੋਵੇ ਜੀ, ਬੈਚਲਰ ਡਿਗਰੀ ਮਿਨੀਮਮ ਕੀਤੀ ਹੋਵੇ। ਕੁੰਡਲੀ ਮੈਚਿੰਗ ਨਾਟ ਰਿਕੁਆਇਰਡ।
ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਨੂੰ ਕੁੜੀ ਆਸਟ੍ਰੇਲੀਆ ਦੀ ਹੀ ਚਾਹੀਦੀ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਵੈਸ਼ਨੋ ਲੜਕੀ, ਜਨਮ ਉੱਨੀ ਸੌ ਤਰਾਨਵੇਂ ਦਾ, ਕੱਦ ਪੰਜ ਫੁੱਟ ਇੱਕ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਟੈਕ ਐਮਬੀਏ ਕੀਤੀ ਹੈ ਜੀ, ਸਰੀ ਕੈਨੇਡਾ। ਵਰਕ ਪਰਮਿਟ ਪ੍ਰੋਸੈਸ ਵਿੱਚ ਹੈ ਜੀ। ਇਹਨਾਂ ਲਈ ਸਿਆਟਲ ਸਰੀ ਨੇੜੇ ਵੈਸ਼ਨੋ, ਪੜ੍ਹਿਆ, ਜ਼ਮੀਨ ਵਾਲਾ ਪੀਆਰ ਲੜਕਾ ਚਾਹੀਦਾ ਹੈ ਜੀ। ਇਹਨਾਂ ਕੋਲ ਯੂਐਸਏ ਦਾ ਵੀਜ਼ਾ ਹੈ, ਏਰੀਆ ਫਰੀਦਕੋਟ। ਐਨਆਰਆਈ ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ ਪੱਚੀ ਨੌ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਅੱਠ ਇੰਚ ਹੈ, ਕਾਸਟ ਮਜ਼੍ਹਬੀ ਵਾਲਮੀਕੀ ਹੈ, ਏਰੀਆ ਨਕੋਦਰ ਹੈ। ਪੜ੍ਹਾਈ ਕੰਪਿਊਟਰ ਪ੍ਰੋਗਰਾਮਿੰਗ, ਕੰਮ ਕਰਦੇ ਨੇ ਜੀ I T network admin. ਕੁੜੀ ਕੈਨੇਡਾ ਪੀਆਰ ਹੈ। ਪੇਰੈਂਟਸ ਗ੍ਰੀਸ ਦੇ ਸਿਟੀਜ਼ਨ ਨੇ, ਇੱਕ ਭਰਾ ਯੂਐਸਏ ਹੈ। ਇਹਨਾਂ ਨੂੰ ਮੁੰਡਾ ਚਾਹੀਦਾ ਹੈ ਜੀ ਵੈਲ ਐਜੂਕੇਟਿਡ ਹੋਵੇ, ਕੱਦ ਪੰਜ ਫੁੱਟ ਦਸ ਇੰਚ ਤੋਂ ਘੱਟ ਨਾ ਹੋਵੇ, ਕਾਸਟ ਐਸਸੀ ਹੋਵੇ। ਰਿਸ਼ਤਾ ਨੋਟ ਕਰੋ ਜੀ, ਬੇਟੇ ਦਾ ਹੈ ਜੀ। ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ ਹੈ ਜੀ, ਗੋਤ ਇਹਨਾਂ ਦੀ ਭੁੱਲਰ ਹੈ, ਹਾਈਟ ਛੇ ਫੁੱਟ ਹੈ ਜੀ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਇਹਨਾਂ ਕੋਲ ਇੱਕ ਪਲਾਟ ਵੀ ਹੈ ਜੀ। ਭਰਾ ਪੰਜਾਬ ਪੁਲਿਸ ਵਿੱਚ ਹੈ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਆਂਦੀ ਹੈ ਜੀ। ਇਹਨਾਂ ਨੂੰ ਕੁੜੀ ਚਾਹੀਦੀ ਹੈ ਜੀ ਸਿੰਪਲ ਪਰਿਵਾਰ ਤੋਂ, ਘਰੇਲੂ ਹੋਵੇ, ਡਿਮਾਂਡ ਕੋਈ ਨਹੀਂ ਹੈ ਜੀ। ਇਹਨਾਂ ਦਾ ਏਰੀਆ ਫਾਜ਼ਿਲਕਾ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। Name Singh, U K N R I British citizen, Amritdhari ਗੁਰਸਿੱਖ ਬੇਟਾ ਹੈ ਜੀ, ਵੈਜੀਟੇਰੀਅਨ ਹੈ, ਏਰੀਆ ਰੋਪੜ ਹੈ ਜੀ। ਇਹਨਾਂ ਕੋਲ ਪ੍ਰਾਪਰਟੀ ਹੈ ਜੀ, ਹਾਊਸ ਇਹਨਾਂ ਦਾ ਆਪਣਾ ਐਂਡ ਇੱਕ ਕਿੱਲਾ ਹੈ ਜੀ ਇਹਨਾਂ ਕੋਲ। ਏਜ ਇਹਨਾਂ ਦੀ ਅਠਤਾਲੀ ਹੈ ਜੀ, ਹਾਈਟ ਪੰਜ ਫੁੱਟ ਛੇ ਇੰਚ ਹੈ। M A Sikh religion study ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੀਤੀ ਹੈ ਜੀ। ਇਹਨਾਂ ਦਾ ਡਿਵੋਰਸ ਹੋਇਆ ਪਿਆ ਜੀ, living alone in U K. Parents ਨਹੀਂ ਹਨ ਜੀ। ਇੱਕ ਬ੍ਰਦਰ, ਇੱਕ ਸਿਸਟਰ ਹੈ ਜੀ ਇੰਡੀਆ ਵਿੱਚ, ਇੱਕ ਸਿਸਟਰ ਇਨ ਸਪੇਨ ਵਿੱਚ ਹੈ ਜੀ, ਵਰਕਿੰਗ ਇਨ ਵੇਅਰ ਹਾਊਸ। ਇਹਨਾਂ ਨੂੰ ਲੋੜ ਹੈ ਜੀ Sikh female, any caste in U K। ਲੜਕੀ ਦੀ ਏਜ ਪੱਚੀ ਤੋਂ ਚਾਲੀ ਸਾਲ ਤੱਕ ਹੋਵੇ ਜੀ। ਜੀ ਇਹਨਾਂ ਨੂੰ ਸਿੱਖ ਫੀਮੇਲ ਅਨਮੈਰਿਡ ਜਾਂ ਡਿਵੋਰਸੀ ਹੋਵੇ ਕੋਈ, any caste, any visa in U K ਲੜਕੀ ਚਾਹੀਦੀ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਅੰਮ੍ਰਿਤਧਾਰੀ ਲੜਕੀ ਨੂੰ ਪਹਿਲ ਦਿੰਦੇ ਹਨ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਰਵਿਦਾਸੀਆ ਸਿੱਖ ਬੁਆਏ ਹੈ ਜੀ, ਫਰੋਮ ਅੰਮ੍ਰਿਤਸਰ, ਨੇਮ ਸਿੰਘ ਨਾਫਰੀਆ, ਜਨਮ ਪੱਚੀ ਜੁਲਾਈ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਪੰਜ ਇੰਚ ਹੈ, ਕਲਰ ਫੇਅਰ। ਪੜ੍ਹਾਈ ਇਹਨਾਂ ਨੇ BTech C S P G D C A on work permit in Kitchener, Ontario, Canada in I T field as.
Software engineer in a American company Kirkland, applied for P R. ਗੋਤ ਇਹਨਾਂ ਦੀ ਨੈਫਰੀ ਹੈ ਜੀ and Mand. Father and mother retired from government jobs ਹੈ ਜੀ। ਸਿਸਟਰ ਇੱਕ ਮੈਰਿਡ ਹੈ, ਇਨ ਕੈਨੇਡਾ ਸਿਟੀਜ਼ਨ ਹੈ ਜੀ। ਇਹਨਾਂ ਨੂੰ ਬਿਊਟੀਫੁਲ ਗਰਲ ਚਾਹੀਦੀ ਹੈ ਜੀ, ਪੀਆਰ ਇਨ ਕੈਨੇਡਾ ਹੋਵੇ, working in I T field ਔਰ ਬੀਐਸਸੀ ਨਰਸਿੰਗ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕੀ ਹੈ ਜੀ, ਨਾਮ ਕੌਰ, ਏਰੀਆ ਬਰਨਾਲਾ ਹੈ ਜੀ। ਪੜ੍ਹਾਈ ਡੀ ਫਾਰਮੇਸੀ ਕੀਤੀ ਜੀ ਇਹਨਾਂ ਨੇ। ਦੋ ਭੈਣਾਂ ਨੇ, ਭਰਾ ਇੱਕ ਵਿਆਹਿਆ ਹੋਇਆ ਹੈ। ਕੱਦ ਪੰਜ ਫੁੱਟ ਇੱਕ ਇੰਚ ਹੈ ਜੀ। ਕਾਸਟ ਮਹਿਰਾ ਸਿੱਖ, ਉਮਰ ਇਕੱਤੀ ਸਾਲ, ਡਿਮਾਂਡ ਲੜਕਾ ਵੈਸ਼ਨੋ ਹੋਵੇ। ਅਗਰਵਾਲ ਪਰਿਵਾਰ ਵੀ ਵਿਚਾਰਨਯੋਗ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜਨਮ ਹੈ ਜੀ ਅੱਠ ਗਿਆਰਾਂ ਉੱਨੀ ਸੌ ਛਿਆਸੀ, ਟਾਈਮ ਹੈ ਜੀ ਸੱਤ ਸਾਢੇ ਸੱਤ ਦੇ ਵਿਚਕਾਰ, ਦਿੱਲੀ ਹੈ ਜੀ ਏਰੀਆ ਇਹਨਾਂ ਦਾ। ਹਾਈਟ ਪੰਜ ਫੁੱਟ ਦੋ ਇੰਚ ਹੈ ਜੀ। ਕਾਸਟ ਰਾਮਗੜ੍ਹੀਆ ਧੀਮਾਨ, ਗੋਤ ਇਹਨਾਂ ਦੀ ਚਨਾ, ਮੰਗਲਿਕ ਨਹੀਂ ਹੈ ਜੀ। ਸਟੱਡੀ ਇਹਨਾਂ ਨੇ ਕੀਤੀ ਹੈ ਜੀ BCom specialize finance from Delhi University, M B A human resources ਇੱਕ ਸਾਲ, I T diploma holder. Profession ਹੈ ਜੀ working as a admin H R in corporate firms. Package ਸੱਤ ਲੱਖ ਦਾ ਹੈ ਜੀ। ਮਦਰ ਹੋਮ ਮੇਕਰ ਹੈ, ਫਾਦਰ ਪਾਸਡ ਅਵੇ, ਬ੍ਰਦਰ ਇੱਕ ਮੈਰਿਡ ਹੈ ਜੀ ਗਾਜ਼ੀਆਬਾਦ। ਰਿਕੁਆਇਰਮੈਂਟ ਹੈ ਜੀ ਦਿੱਲੀ, ਨੋਇਡਾ ਐਂਡ ਗੁੜਗਾਉਂ। ਐਨ ਆਰ ਆਈ ਹੈ ਜੀ ਤੇ Canada, Australia and Germany P R holder he contact ਕਰਨ ਜੀ ਇਹਨਾਂ ਨੂੰ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਛੱਬੀ ਸਾਲ, ਕੱਦ ਪੰਜ ਫੁੱਟ ਸੱਤ ਇੰਚ ਹੈ, ਸਕਿਨ ਕਲਰ ਫੇਅਰ ਹੈ। First visit in U K on study visa ਦੋ ਹਜ਼ਾਰ ਉੱਨੀ, ਵਰਕ ਪਰਮਿਟ ਹੈ ਜੀ, ਵਰਕ ਪਰਮਿਟ ਤੇ ਹੈ। Work as a assistant doctor to fix appointment dispensary. U K London ਵਿੱਚ ਰਹਿ ਰਹੇ ਨੇ ਜੀ। ਕਾਸਟ ਜੱਟ ਸਿੱਖ ਹੈ, surname Bajwa. Father A S I in Punjab Police ਵਿੱਚ ਨੇ ਜੀ। ਮਦਰ ਹਾਊਸ ਹਾਊਸਵਾਈਫ ਹੈ। ਐਲਡਰ ਬ੍ਰਦਰ ਇੰਜੀਨੀਅਰ ਹੈ ਜੀ ਮਰਚੈਂਟ ਨੇਵੀ ਵਿੱਚ, ਮੈਰਿਡ ਨੇ ਉਹ। ਇਹਨਾਂ ਨੂੰ ਕੁੜੀ ਯੂਕੇ ਵਿੱਚ ਚਾਹੀਦੀ ਹੈ ਜੀ, ਯੂਕੇ ਵਿੱਚ ਹੋਵੇ। ਇੰਡੀਆ ਤੋਂ ਹੈ ਤਾਂ ਜੀ B S nursing, B S C nursing ਕੀਤੀ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਰਿਸ਼ਤਾ ਨੋਟ ਕਰੋ ਜੀ। ਮੰਗਲਿਕ ਬੇਟੇ ਦਾ ਹੈ ਜੀ। ਨੇਮ ਕੁਮਾਰ ਮੋਡਗਿਲ, ਮੰਗਲਿਕ ਹੈ ਜੀ। ਡੇਟ ਆਫ ਬਰਥ ਤੇਈ ਅੱਠ ਨੱਬੇ ਦਾ। ਪੜ੍ਹਾਈ ਇਹਨਾਂ ਨੇ ਬੀਟੈਕ, ਐਮ ਬੀ ਏ ਕੀਤੀ ਹੈ ਜੀ। ਜੋਬ ਕਰਦੇ ਨੇ ਜੀ ਮੈਨੇਜਰ ਇਨ ਕੰਪਨੀ ਲੁਧਿਆਣਾ ਵਿੱਚ। ਹਾਈਟ ਪੰਜ ਫੁੱਟ ਅੱਠ ਇੰਚ ਹੈ ਜੀ। ਕਾਸਟ ਸਰਸਵਤ ਬ੍ਰਾਹਮਣ ਹੈ। ਏਰੀਆ ਨੀਅਰ ਡੇਹਲੋਂ, ਡਿਸਟ੍ਰਿਕਟ ਲੁਧਿਆਣਾ। ਇਹਨਾਂ ਨੂੰ ਪੜ੍ਹੀ ਲਿਖੀ ਜਾਂ ਜੋਬ ਕਰਦੀ ਮੰਗਲਿਕ ਲੜਕੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਕੁਮਾਰ ਹੈ ਜੀ, ਕੈਨੇਡਾ ਸਿਟੀਜ਼ਨ ਹੈ, ਜਨਮ ਉੱਨੀ ਸੌ ਪਚਾਨਵੇਂ ਦਾ ਹੈ, ਹਾਈਟ ਛੇ ਫੁੱਟ ਹੈ ਜੀ। ਕੰਮ ਇਹਨਾਂ ਦਾ ਸੀਨੀਅਰ ਮੈਨੇਜਰ ਹੈ ਜੀ। ਐਜੂਕੇਸ਼ਨ ਬੀਕਾਮ ਹੈ ਜੀ from India, associate degree in business from Canada. Father real estate business ਨੇ ਜੀ, ਮਦਰ ਹਾਊਸਵਾਈਫ ਹੈ, ਸਿਸਟਰ ਇੱਕ ਅਨਮੈਰਿਡ ਹੈ ਜੀ, ਗਵਰਨਮੈਂਟ ਜੋਬ ਇਨ ਇੰਡੀਆ। ਲੜਕੀ ਕੈਨੇਡਾ ਵਿੱਚ ਚਾਹੀਦੀ ਜੇ ਇਹਨਾਂ ਨੂੰ। ਲੜਕੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਵਰਕ ਸਿਟੀਜ਼ਨ ਹੋਵੇ ਜੀ। ਬੀਸੀ ਵਾਲਿਆਂ ਨੂੰ ਪਹਿਲ ਦਿੰਦੇ ਹਨ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਇਹਨਾਂ ਦਾ ਡਿਵੋਰਸ ਹੋ ਚੁੱਕਾ ਹੈ ਜੀ। ਲੜਕੀ ਜਰਮਨ ਵਿੱਚ ਪੱਕੀ ਹੈ। ਇਹਨਾਂ ਨੂੰ ਲੜਕਾ ਜਰਮਨ ਵਿੱਚ ਹੀ ਚਾਹੀਦਾ ਹੈ ਜੀ। ਲੜਕੀ ਦੀ ਉਮਰ ਬਤਾਲੀ ਸਾਲ ਹੈ, ਲੜਕੀ ਐਸਸੀ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।